ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਬਣਾਇਆ ਸਾਗ। ਵੈਸੇ ਲੋਕ ਵਿਚਾਰ ਕਰਦੇ ਸੀ, ਮੈਂ ਤਾਂ ਨਹੀਂ ਕਰਦੀ ਵੀ ਇਹ ਮਾਘੀ ਨੂੰ ਸਾਗ ਖਾਣਾ ਚੰਗਾ ਹੁੰਦਾ ਫਲਾਨਾ, ਉਹ ਤਾਂ ਅਸੀਂ ਤਾਂ ਵੈਸੇ ਹੀ ਸਾਗ ਵਾਲਾ ਆ ਗਿਆ, ਬਣਾ ਲਿਆ। ਅੱਗੇ ਤਾਂ ਅਸੀਂ ਕਦੇ ਬਣਾਇਆ ਹੀ ਨਹੀਂ ਲੋਹੜੀ ਨੂੰ, ਕਿਉਂਕਿ ਸਾਨੂੰ ਬਾਹਲੇ ਦਿਨ ਹੋ ਗਏ ਸਾਗ ਬਣਾਇਆ ਨਹੀਂ ਸੀ। ਤੇ ਅੱਜ ਦਿਨ ਵੀ ਬਹੁਤ ਸੋਹਣਾ ਲੱਗਿਆ ਸੀ। ਤਾਂ ਕੰਮ ਬਹੁਤ ਕੀਤਾ, ਕੱਪੜੇ ਕੁੱਪੜੇ ਸਾਰੇ ਧੋਤੇ, ਕੱਪੜੇ ਬਹੁਤ ਹੋਏ ਪਏ ਸੀਗੇ। ਮਸ਼ੀਨ ਹਜੇ ਬਾਹਰ ਪਈ ਹੈ, ਮੈਂ ਕਿਹਾ ਮਾੜੀ ਮੋਟੀ ਧੁੱਪ ਲੱਗ ਜਾਂਦੀ। ਦੇਖੋ ਆਹ ਕੱਪੜੇ ਸਾਰੇ, ਉਹ ਦੇਖੋ ਤਾਰ ਤੇ, ਕੁਛ ਇੱਧਰ ਪਏ ਕੱਪੜੇ, ਅਸੀਂ ਕੁਛ ਇੱਧਰ ਹੈ। ਕੱਪੜੇ ਧੋਤੇ, ਉੱਪਰ ਬਿਸਤਰੇ ਸਾਰੇ ਪਾਏ ਹੋਏ ਆ ਧੁੱਪੇ, ਚੱਲ ਧੁੱਪ 'ਚ ਵਧੀਆ ਬਣ ਗਏ। ਆਹ ਮੇਰਾ ਸਾਗ ਦੇਖੋ, ਮੇਰੇ ਸਾਗ ਬਣ ਗਿਆ, ਠੀਕ ਹੈ। ਬਸ ਬਣੇ ਹੀ ਪਿਆ, ਮਾੜਾ ਮੋਟਾ ਮਾੜੀ ਮੋਟੀ ਕੋਈ ਲੋੜ ਪੈਣੀ ਆ, ਹੋਰ ਬਣੇ ਪਿਆ ਸਾਗ ਤਾਂ। ਬਸ ਬਣੇ ਪਿਆ, ਹੋਰ ਥੋੜਾ ਜਿਹਾ ਪਾਣੀ ਪਾ ਕੇ ਬਸ ਬਣ ਗਿਆ ਜੀ। ਬੜਾ ਅੱਜ ਪਰਮਾਤਮਾ ਨੇ ਦਿਨ ਲਾਇਆ, ਬਹੁਤ ਸੋਹਣਾ ਅੱਜ। ਹੁਣ ਲੋਹੜੀ ਤੋਂ ਬਾਅਦ ਤਾਂ ਦਿਨ ਖੁੱਲਣ ਲੱਗ ਜਾਣੇ ਆ, ਹੁਣ ਕੋਈ ਚੱਕਰ ਨਹੀਂ। ਮੈਂ ਉਹ ਉੱਤੇ ਚੱਪਣ ਦਿੰਦੀ ਸੀ ਉਹਦੇ ਢੱਕਣ ਵਾਸਤੇ ਸਾਗ ਦੇ, ਤੇ ਹੁਣ ਵਧੀਆ ਦਿਨ ਖੁੱਲ ਜਾਣੇ ਆ। ਤੇ ਚਲੋ ਜੀ, ਮੈਂ ਬਣਾਉਂਦੀ ਆ ਚਾਹ। ਜਿੰਮੀ ਨੂੰ ਲੈ ਕੇ ਗਏ ਜਿੰਮੀ ਦੇ ਡੈਡੀ ਸਰਦਾਰ ਜੀ ਘੁਮਾਉਣ। ਮੈਂ ਕਿਹਾ ਮੈਂ ਤਾਂ ਥੱਕੀ ਪਈ ਹਾਂ, ਮੈਂ ਤਾਂ ਕੱਪੜੇ ਬਹੁਤ ਧੋਤੇ ਪਹਿਲਾਂ ਤੜਕੇ। ਅੱਜ ਗੁਰਦੁਆਰਾ ਸਾਹਿਬ ਨਹੀਂ ਗਏ, ਤੇ ਕੱਲ੍ਹ ਨੂੰ ਚੱਲ ਮਾਘੀ ਆ, ਕੱਲ੍ਹ ਨੂੰ ਜਾਵਾਂਗੇ। ਤੇ ਫਿਰ ਮੈਂ ਪਾਠ ਕਰਕੇ ਵਾਟਰ ਦਾ ਪਾਣੀ ਆ ਗਿਆ, ਮਤਲਬ ਤਾਂ 7, 6:45, 7। ਫਿਰ ਮੈਂ ਕੱਪੜੇ ਪਾ ਲਏ ਧੋਣ ਵਾਲੇ। ਹੁਣ ਬਣਾਉਂਦੇ ਹਾਂ ਚਾਹ ਦੁਬਾਰਾ ਫੇਰ। ਪਹਿਲਾਂ ਕੋਈ ਮੁੰਡਾ ਆਇਆ ਸੀਗਾ, ਉਹ ਤਾਂ ਗੱਡੀ ਦੀ ਇੰਸ਼ੋਰੈਂਸ ਕਰਾਈ ਆ, ਉਦੋਂ ਬਣਾਈ ਸੀ, ਥੋੜ੍ਹੀ ਥੋੜ੍ਹੀ ਬਣਾਈ ਸੀ। ਫਿਰ ਹੁਣ ਬਣਾਉਂਦੇ ਹਾਂ ਚਾਹ ਸਵੀਦਾ ਕਰੜੀ ਜੀ। ਥੱਕੇ ਪਏ ਆ। ਮੈਂ ਤਾਂ ਸ਼ਾਮ ਨੂੰ ਨਾ ਥੱਕ ਕੇ ਜੇ ਸਾਗ ਬਣਾਵਾਂ, ਮੈਨੂੰ ਬੁਖਾਰ ਹੋ ਜਾਂਦਾ, ਪਤਾ ਨਹੀਂ ਉੱਠਣ ਬੈਠਣ ਨਾਲ ਹੀ। ਤੇ ਫਿਰ ਮੈਂ ਬੁਖਾਰ ਦੀ ਦਵਾਈ ਹੁਣ ਲਾਉਂਗੀ ਪਹਿਲਾਂ, ਕਿਉਂਕਿ ਫਿਰ ਰਾਤ ਨੂੰ ਲੋਹੜੀ ਵੀ ਆ, 10 ਮਿੰਟ ਜਾਵਾਂਗੇ ਹਨਾ। ਤੇ ਚਲੋ ਜਿਹੜੇ ਤਿਉਹਾਰ ਬਣੇ ਆ, ਵੈਸੇ ਕਹਿੰਦੇ ਖੁਸ਼ੀ ਮਨਾਉਣੀ ਚਾਹੀਦੀ ਹੈ ਬੰਦੇ ਨੂੰ। ਜੇ ਢਹਿ ਢੇਰੀ ਹੋ ਕੇ ਬੈਠਾ ਰਹੇ, ਜਿਹੜੀ ਸੋਚ ਹੈ ਨੈਗੇਟਿਵ ਨਾ ਰੱਖੇ। ਸਭ ਤੋਂ ਪਹਿਲਾਂ ਬੰਦਾ ਸੋਚ ਪੋਜ਼ੀਟਿਵ ਰੱਖੇ, ਕੁਛ ਹੋ ਜੇ ਹੋਈ ਜਾਵੇ ਵੀ ਹਾਂ ਕੰਮ ਭਾਈ ਹੋਣਾ ਸਾਡਾ, ਨਾ ਵੀ ਹੋਣ ਦੀ ਉਮੀਦ ਤਾਂ ਵੀ ਹੋਵੇ, ਉਹ ਤਾਂ ਵੀ ਰੱਖੋ ਵੀ ਹੋਊਗਾ, ਪਰਮਾਤਮਾ ਕਰੂਗਾ, ਹਨਾ, ਵਿਸ਼ਵਾਸ ਰੱਖੋ। ਤੇ ਚਲੋ ਜੀ, ਆਪਾਂ ਬਣਾਉਂਦੇ ਚਾਹ, ਚਾਹ ਬਣਾ ਕੇ ਪੀਂਦੇ ਹਾਂ। ਤੇ ਲੋਹੜੀ ਵਾਸਤੇ ਮੈਂ ਪਾਥੀਆਂ ਮੰਗਾ ਕੇ ਰੱਖ ਲਈਆਂ ਸੀ ਸੌਕ ਦੀਆਂ, ਲੋਹੜੀ ਤੇ ਪਾਥੀਆਂ ਪਾਵਾਂਗੇ, ਕਿਉਂਕਿ ਇੰਡੀਆ ਦੀ ਤਾਂ ਇੱਕ ਖਾਸ ਲੋਹੜੀ ਮੰਨੀ ਗਈ ਆ ਨਾ। ਵਿਆਹ ਸ਼ਾਦੀ ਮੁੰਡੇ ਕੁੜੀਆਂ ਹੋਣ, ਮੁੰਡੇ ਤਾਂ ਕੁੜੀਆਂ ਦੇ ਵੀ ਮਨਾਉਂਦੇ ਆ, ਐਡੀ ਨਹੀਂ ਕੋਈ ਗੱਲ। ਕੁੜੀਆਂ ਵੀ ਕਿਹੜਾ ਮਾੜੀਆਂ, ਜਿਹੜੀਆਂ ਕੁੜੀਆਂ ਸਿਆਣੀਆਂ ਵਧੀਆ ਹੈਗੀਆਂ। ਹਜੇ ਕੁੜੀਆਂ ਭਲਾ ਗਲਤ ਵੀ ਕਦਮ ਚੱਕੇ ਤਾਂ ਵੀ ਮਾਂ ਪਿਓ ਦੀ ਟੈਨਸ਼ਨ ਕਰਦੀਆਂ ਹਨਾ। ਤੇ ਇਹ ਦੇਖੋ ਸਾਡੇ ਸਮਾਜ ਨੇ ਬਣਾ ਰੱਖਿਆ ਵੀ ਜੋ ਕੁਛ ਮੁੰਡੇ ਦੇ ਕਰੋ ਸਾਰਾ ਕੁਛ, ਲੋਹੜੀ ਮੁੰਡੇ ਦੀ ਮਨਾਓ, ਕੁੜੀ ਹੋਵੇ ਮੁੰਡਾ ਹੋਵੇ। ਬਈ ਮੇਰੀ ਗੱਲ ਸੁਣੋ, ਧੀ ਮਾਂ ਪਿਓ ਦਾ ਫਿਰ ਵੀ ਤਰਸ ਕਰਦੀ ਹੈ, ਜਿਵੇਂ ਮਰਜ਼ੀ ਹੋਵੇ, ਚਾਹੇ ਗਲਤ ਹੋਵੇ, ਚਾਹੇ ਕਿਵੇਂ ਵੀ ਹੋਵੇ, ਹਨਾ। ਵਿੱਚ ਹੈਗੀ ਵੀ ਹੁਣ ਤਾਂ ਹੋਈਆਂ ਪਈਆਂ ਇਹੋ ਜਿਹੀਆਂ, ਪਰ ਫਿਰ ਵੀ 90% ਤਾਂ ਕੁੜੀਆਂ ਕਰਦੀਆਂ ਹੀ ਆ ਮਾਂ ਪਿਓ ਦਾ। ਬਸ ਮਾੜੇ ਜਿਹੇ ਕਰੜੇ ਹੋ ਕੇ ਚਾਹ ਪੀ ਕੇ, ਸਾਗ ਮੇਰਾ ਬਣਿਆ ਪਿਆ, ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਬਸ ਉਹਨੂੰ ਸੈੱਟ ਕਰ ਦੇਣਾ। ਅੱਜ ਮੈਨੂੰ ਨਹਾਉਣ ਦਾ ਮਨ ਸੀਗਾ ਤੇ ਅੱਜ ਉਹ ਹੈ ਨਹੀਂ ਸੀ, ਲਾਈਟ ਚਲੀ ਗਈ, ਬਹੁਤ ਟਾਈਮ ਦੀ 9 ਵਜੇ ਦੀ ਗਈ ਹੋਈ ਸੀ ਤੇ ਲਾਈਟ ਆਈ ਆ 1:30 ਵਜੇ, ਕਿਉਂਕਿ ਟੈਂਕੀ ਦਾ ਪਾਣੀ ਨਾ ਬਹੁਤ ਜ਼ਿਆਦਾ ਠੰਡਾ ਹੁੰਦਾ ਤੇ ਸਾਨੂੰ ਆਏਂ ਸੀ ਇਹਨਾਂ ਬਿਮਾਰ ਨਾ ਹੋ ਜੇ ਤੇ ਵੀ ਗੀਜ਼ਰ ਛੱਡ ਕੇ ਤੇ ਉਹਦੇ ਨਾਲ ਨਵਾਈਏ, ਫਿਰ ਇਸ ਕਰਕੇ ਨਾ। ਲਓ ਜੀ, ਆਪਾਂ ਪਾਉਣੇ ਅਦਰਕ, ਲਸਣ ਤੇ ਮਿਰਚ ਸਾਗ 'ਚ, ਇਹਨਾਂ ਪੀਸ ਕੇ ਵਧੀਆ ਪੀਸੀਆਂ ਜਾਂਦੀਆਂ। ਲਓ ਜੀ, ਆਪਣੀ ਚਾਹ ਬਣ ਗਈ, ਠੀਕ ਹੈ, ਉਬਾਲਾ ਆ ਗਿਆ ਤੇ ਬਸ ਪਾ ਕੇ ਹੁਣ ਪੀਂਦੇ ਆ ਚਾਹ। ਉਬਾਲਾ ਉੱਪਰ ਆ ਗਈ ਸੀ। ਲਓ ਜੀ, ਭੱਜ ਭੱਜ ਕੇ ਹੁਣ ਤੈਨੂੰ ਪਿਆਸ ਲੱਗ ਗਈ, ਇੰਨਾ ਪਿਆਸ ਲੱਗੀ, ਆਏ ਹਾਏ ਕਦੋਂ। ਚੱਲ ਚੱਲ ਆਏ ਆਇਆ। ਕੀ ਖਾਣਾ, ਕੀ ਖਾਣਾ ਜਿੰਮੂ? ਰਿਓੜੀ ਖਾਂਦਾ। ਆਪਾਂ ਚੱਲ ਲੋਹੜੀ ਤੇ, ਲੋਹੜੀ ਤੇ ਨਾ ਤਿਲ ਪਾਉਂਦੇ ਆ, ਤਿਲ ਪਾ ਕੇ ਆਉਂਦੇ ਆ ਉਹ ਵੀ ਪਰਮਾਤਮਾ ਸੁੱਖ ਸ਼ਾਂਤੀ ਲੈ ਖੇੜੇ ਚ ਸਾਰਿਆਂ ਦੇ। ਲੋਹੜੀ ਤੇ ਚੱਲੇ ਆ ਹੁਣ ਮੈਂ ਜਾਂਦੀ, ਇੱਥੇ ਲਾਤੀ ਮੈਨੂੰ ਲੱਗਦਾ ਲੋਹੜੀ। ਉਹ ਲੋਹੜੀ ਦੱਸਦੀ ਹੈ ਨਾ ਜਿਹੜੀ ਉਹ ਪਾਈ ਹੋਈ ਆ, ਉਹ ਦੇ ਚਰਨੇ ਕੀ ਲੱਗਦੀ ਹੈ ਬਾਲਾ ਏ।
ਹਾਂ, ਇੱਧਰ ਹੀ ਧਰ ਲਾ ਹਜੇ ਇੱਕ ਵਾਰੀ।
ਇੱਧਰ ਹੀ ਲਿਆ। ਮੈਨੂੰ ਤਾਂ ਐਂ ਲੱਗਦਾ ਸੀ ਮੈਨੂੰ ਘਰੇ ਠੰਡ ਲੱਗੀ ਜਾਵੇ ਵੀ ਬੁਖਾਰ ਹੋਊਗਾ, ਤੇ ਤਾਂ ਸੇਕ ਹੀ ਬਹੁਤ। ਇੱਥੇ ਰੱਖ ਲੈ, ਇੱਥੇ ਬਸ। ਬਸ ਚੱਲ।
ਬੋਲੋ ਜੀ, ਜਿਹੜਾ ਕੁਝ ਬੋਲਣਾ।
ਬਸ ਕੁਛ ਨਹੀਂ ਬੋਲਣਾ।
ਬੜਾ ਫਰਕ ਪੈ ਗਿਆ।
ਜਿੰਨੀ ਠੰਡ ਉਸ ਹਿਸਾਬ ਨਾਲ ਨਾ ਸੇਕ
ਬਹੁਤ ਹੈ ਜੀ।
ਸਾਰਿਆਂ ਨੂੰ ਦੇ ਦਿਓ। ਇੱਧਰ ਆਪਦਿਆਂ ਨੂੰ ਨਹੀਂ ਦਿੰਦੇ ਹੁੰਦੇ, ਘਰੋਂ ਤੋਂ ਖਾ ਕੇ ਆਓ।
ਓਏ ਬਾਪੂ, ਇਹ ਮੂੰਗਫਲੀ ਥੋੜੀ ਅੱਜ ਪਾਉਣੀ ਆ।
ਪੈਸੇ ਜੀ ਪਾ ਦਿਓ ਫਿਰ ਸਾਰਿਆਂ ਨੂੰ।
ਐਡਾ ਮੰਜਾ ਆ ਜਾ ਬਈ ਇੱਧਰ ਆ ਜਾ ਤਾਂ ਆ ਜਾ। ਸੇਕ ਜਿਹਾ ਵੱਲ ਲੱਗਦਾ। ਮੈਂ ਕਹਿੰਦਾ ਦੀ ਮਾਨਸਾ ਭੈਣ ਆ ਨਾ ਇਹਨਾਂ ਦੀ ਇੱਕ। ਕਿੱਧਰ ਕਿੱਧਰ ਉਧਰ ਉਹਨਾਂ ਚਰਨੇ ਕੀ ਲੋਹੜੀ।
ਮੈਂ ਤਾਂ ਕਿਸੇ ਨੂੰ
ਕੌਣ?
ਮੰਮੀ ਉਹਨੇ ਡੱਟ ਲਾਈ ਫਿਰਦੇ ਨੇ, ਆਪਣੀ ਵੀਡੀਓ ਕਾਲ ਤੇ ਗੱਲ ਕੀਤੀ ਆ।
ਅੱਛਾ।
ਐ ਬਾਹਰ ਭੱਜਣੇ ਕਿੱਥੇ ਬੈਠਣ।
ਦੇਖਿਏ ਝੱਗ ਕਿੰਨੀ ਸੋਹਣੀ ਲੱਗਦੀ।
ਕੀ ਹਾਂ।
ਰੰਗ ਅੱਗ ਦਾ ਹਨਾ।
ਉਹ ਰੰਗ ਦੇਖੋ, ਰੰਗ ਬਦਲ ਚੇਂਜ ਹੁੰਦਾ।
ਇਹ ਵੀ ਅੱਗੇ ਇੱਕ ਦੱਸਣ ਸਦਕੇ ਤੇ ਕਹਿੰਦੇ ਵਾਲਾ ਹੱਥ ਪਾ ਦੇ, ਜਦੋਂ ਭੱਜੂ ਬਾਹਰ ਨੂੰ ਭੱਜੂ, ਆਪ ਗੇਟ ਖੋਲ।
ਜੋਕਰ ਜਿਹਾ ਜੋਕਰ ਹੀ ਲੱਗਦਾ ਜੋਕਰ।
ਪਹਿਲੀ ਲੋਹੜੀ ਤਾਂ ਮਨਾਈ ਸੀ।
ਲੈ ਵੀ ਲੋਹੜੀ ਤੋਂ ਆ ਗਿਆ ਸੀ ਤਾਂ ਉੱਠ ਕੇ। ਠੰਡ ਬਹੁਤ ਸੀ ਆ, ਊਂ ਠੰਡ ਹੈ ਨਹੀਂ ਅੱਜ, ਪਤਾ ਨਹੀਂ ਸਾਰੇ ਲੋਹੜੀਆਂ ਲੱਗੀਆਂ ਕਰਕੇ ਨਾ। ਅੱਜ ਠੰਡ ਹੈ ਨਹੀਂ, ਪਤਾ ਨਹੀਂ ਸਾਰੇ ਲੋਹੜੀਆਂ ਕਰਕੇ।
ਲੋਹੜੀ ਕਰਕੇ।
ਹਾਏ, ਅੱਜ ਉਹ ਉੱਤੋਂ ਅੱਗੇ ਤਾਂ ਉਹ ਹੀ ਬਣਿਆ ਪਿਆ ਹੁੰਦਾ ਉੱਤੇ, ਰਸੋਈ ਦੀ ਲਾਈਟ ਜਗੀ ਜਾਂਦੀ ਹੈ, ਸਾਰਾ ਦਿਨ ਰਾਤ ਜਗੀ ਜਾਊਗੀ 3 ਦਿਨ। ਅੱਗੇ ਤਾਂ ਉਹ ਦੀਦੀ।
ਫਿਰ ਬੰਦ ਕਰ ਦੋ ਜੀ।
ਹੁਣ ਤਾਂ ਨਹੀਂ ਮੈਂ ਚੜ੍ਹਦੀ, ਸਵੇਰੇ ਕਰੂੰਗੀ। ਹਾਂ, ਅੱਗੇ ਤਾਂ ਉੱਤੇ ਐਂ ਲੱਗਦਾ ਪੈਲਸ ਹੀ ਆ। ਲਾਈਟਾਂ ਨਾਲ, ਲਾਈਟਾਂ ਦੂਜੀਆਂ ਨਾ।
ਬਾਈ ਹੁੰਦਾ ਸੀ।
ਹਾਂ, ਲਾਈਟਾਂ ਦੂਜੀਆਂ ਹੈ ਨਾ। ਚੱਲ।
ਮੂਵੀ ਮੂਵੀ ਖਾਇਓ ਪਾਇਓ।
ਜ਼ਿਆਦਾ ਨਾ ਖਾਇਓ, ਉਲਟੀਆਂ ਲੱਗ ਜਾਣਗੀਆਂ। ਚੱਲ ਚੱਲ, ਵੜ ਵੜ ਵੜ, ਤੈਨੂੰ ਵੜ ਕੇ ਫੇਰ ਜਾਊਂਗੀ। ਚੱਲ ਚੱਲ ਚੱਲ, ਮੈਨੂੰ ਠੰਡ ਲੱਗਦੀ, ਭੱਜ। ਖੁੱਲ੍ਹਾ ਹੀ ਆ। ਮੁੜਨਾ ਆਵੇ ਕਿਤੇ, ਮੁੜਨਾ ਆਏ। ਲਓ ਜੀ, ਚੱਲ ਚੱਲ ਬੁੱਗੂ, ਚਲੋ ਅੰਦਰ ਚਲੋ। ਆਜੋ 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 ਆਜੋ। ਠੰਡ ਬਹੁਤ ਹੈ, ਠੰਡ ਬਹੁਤ ਹੈ, ਠੰਡ ਬਹੁਤ। ਆ ਜਾ ਲੈ, ਚੱਲ।
ਜੰਮੂ ਤਾਂ ਅੜ ਕੇ ਖੜਦਾ ਵੀ ਮੈਂ ਬਾਹਰ ਜਾਵਾਂ। ਪੈਂਦੇ ਆ ਪੁੱਤ, ਠੰਡ ਬਹੁਤ ਆ, ਪੈਂਦੇ ਅਸੀਂ ਤਾਂ ਸਾਗ ਬਣਾ ਕੇ ਨਾ ਥੱਕ ਗਏ, ਲਾਹੌਰ ਐਂ ਲੱਗਦਾ ਜਿਵੇਂ ਬੁਖਾਰ ਹੋ ਜਾਂਦਾ। ਲਓ ਜੀ, ਚੱਲ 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 ਚੱਲ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਗੁੱਗੂ ਕਿੱਥੇ ਜਾਣਾ? ਆ ਜਾ ਭੱਜਿਆ, ਚੱਲ ਆ ਪਈਏ। ਅੜ ਕੇ ਖੜ ਗਈ। ਲੈ ਲਾਈਟਾਂ ਕਰਕੇ ਬੰਦ ਪਈ, ਹੁਣ ਤਾਂ ਸਰੀਰ ਆਇਆ ਪਿਆ ਵੀ ਪੈ ਗਈ ਬਸ।